ਹਾਂਜੀ, ਕਿਵੇਂ ਹੋ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਅੱਜ ਵੈਸੇ ਪੰਜਾਬ ਬੰਦ ਆ, ਤੁਸੀਂ ਖੋਲ ਰੱਖਿਆ ਹੋਟਲ?
ਹਾਂਜੀ ਹਾਂਜੀ, ਨਹੀਂ, ਅਸੀਂ ਵੀ ਬੰਦ ਹੀ ਕੀਤੀ ਹੋਈ ਹੈ ਸ਼ੋਪ ਜੀ, ਸਫਾਈ ਵਾਸਤੇ ਬੈਠੇ।
ਸਾਨੂੰ ਦੇਖ ਕੇ ਬੰਦ ਕੀਤੀ ਹੈ।
ਨਹੀਂ ਜੀ, ਨਹੀਂ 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 ਨਹੀਂ, ਉਧਰ
ਹਾਂ, ਮੈਂ ਵੇਖ ਰਿਹਾ ਸੀ ਇਹ ਤੋਂ ਪਹਿਲਾਂ ਸਾਰਾ ਕੁਝ ਓਪਨ ਸੀਗਾ, ਹੁਣ ਜਦੋਂ ਤੁਸੀਂ ਦੇਖਿਆ ਵੀ ਮੀਡੀਆ ਵਾਲੇ ਆਉਂਦੇ ਆ ਤਾਂ ਬੰਦ ਕਰਤਾ।
ਚਲੋ ਜੀ, ਕੋਈ ਗੱਲ ਨਹੀਂ, ਭਰਾਵਾਂ ਨਾਲ ਹੀ ਹੈ ਸਭ।
ਚਲੋ, ਅਸੀਂ ਕੋਈ ਤੁਹਾਡਾ ਬੰਦ ਨਹੀਂ ਕਰਵਾਉਣ ਆਏ ਆ, ਅਸੀਂ ਤਾਂ ਜਸਟ ਤੁਹਾਡੇ ਨਾਲ ਨਾਰਮਲ ਗੱਲ ਕਰਨ ਆਏ ਹੈਗੇ, ਸਾਡਾ ਕੋਈ ਪ੍ਰੈਸ਼ਰ ਵੀ ਨਹੀਂ ਹੈ ਤੁਹਾਡੇ ਉੱਤੇ।
ਚਲੋ ਭਾਜੀ, ਇਹੀ ਬਹਾਨੇ ਨਾਲ ਸਫਾਈ ਹੋ ਜਾਂਦੀ ਹੈ, ਹੋਰ ਤਾਂ ਕੋਈ ਗੱਲ ਨਹੀਂ ਹੈ ਜੀ।
ਹਾਂ, ਕਿਉਂਕਿ ਅਸੀਂ ਉਧਰ ਇੱਕ ਸਾਥੀ ਨਾਲ ਗੱਲ ਕੀਤੀ, ਉਹ ਕਹਿੰਦਾ ਸਾਰੀ ਮਾਰਕੀਟ ਖੋਲੀ ਬੈਠੀ ਹੈ ਤਾਂ ਅਸੀਂ ਵੀ ਖੋਲ ਲਈਆਂ ਕਹਿੰਦਾ।
ਹਾਂਜੀ, ਬੈਠੇ ਹਾਂ ਜੀ। ਨਹੀਂ ਨਹੀਂ, ਆਪਾਂ ਉਹਨਾਂ ਨਾਲ ਕੰਪੈਲ ਨਹੀਂ ਕਰਦੇ ਜੀ, ਅਸੀਂ ਆਪਣਾ ਦੇਖਣਾ ਜੀ।
ਹੂੰ ਹੂੰ
ਸਰਕਾਰ ਦੇ ਨਾਲ ਆ ਜੀ, ਸਾਰਿਆਂ ਨਾਲ ਆ ਜੀ ਆਪਾਂ ਜੀ। ਬਾਕੀ ਦੇਖੋ ਆਮ ਪਬਲਿਕ ਕੀ ਕਰ ਰਹੀ ਹੈ ਜੀ, ਕੀ ਬਣੂਗਾ।
ਆਮ ਪਬਲਿਕ ਤਾਂ ਬੰਦ ਕਰ ਰਹੀ ਹੈਗੀ,
ਅਸੀਂ ਵੀ ਨਾਲ ਹੀ ਖੜੇ ਹਾਂ ਜੀ ਉਹਨਾਂ ਨਾਲ।
ਹੱਸ ਕੇ ਜੇ ਕਹਿੰਦੇ ਹੋ। ਵੈਸੇ ਅੱਜ ਕਹਿੰਦੇ ਪੰਜਾਬ ਬੰਦ ਆ, ਤੁਹਾਡਾ ਕੀ ਵਿਚਾਰ ਆ ਜੀ ਇਹਦੇ ਬਾਰੇ?
ਹਾਂਜੀ। ਵਿਚਾਰ ਮਾਰਕੀਟ ਦੇ ਨਾਲ ਹੀ ਹੈ ਜੀ, ਜਿਸ ਤਰ੍ਹਾਂ ਸਾਰੀ ਮਾਰਕੀਟ ਬੈਠੀ ਹੈ ਉਸ ਤਰ੍ਹਾਂ ਅਸੀਂ ਬੈਠੇ ਹਾਂ।
ਮਾਰਕੀਟ ਅੱਧੀ ਕੁ ਬੰਦ ਆ, ਅੱਧੀ ਕੁ ਖੁੱਲੀ ਆ, ਤੁਸੀਂ ਕੀ ਮੰਨਦੇ ਹੋ ਵੀ ਬੰਦ ਕਰਨਾ ਚਾਹੀਦਾ ਸੀ ਅੱਜ?
ਅਸੀਂ ਆਪਣੀ ਮਾਰਕੀਟ ਦੇਖਦੇ ਹਾਂ, ਜੇ ਸਾਡੀ ਮਾਰਕੀਟ 'ਚ ਬੈਠੇ ਆ ਸਾਰੇ ਤਾਂ ਅਸੀਂ ਬੈਠੇ ਹਾਂ, ਜੇ ਨਾ ਖੁੱਲ੍ਹਦੀ ਤਾਂ ਨਾ ਖੋਲ੍ਹਦੇ।
ਹੂੰ ਅੱਛਾ, ਪੰਜਾਬ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ, ਕਿਵੇਂ ਵੇਖਦੇ ਹੋ, ਸਹੀ ਆ ਸੱਦਾ ਜਾਂ ਗਲਤ ਆ?
ਠੀਕ ਹੈ ਜੀ, ਆਪਣੇ ਲੈਵਲ 'ਤੇ ਸਭ ਕੁਝ ਠੀਕ ਹੈ, ਜਿਵੇਂ ਕਿਸੇ ਨੂੰ ਠੀਕ ਲੱਗਦਾ ਉੱਦਾਂ ਹੀ ਨਾਲ ਹੀ ਆਪਾਂ ਸਭ ਦੇ।
ਤੁਸੀਂ ਸਮਰਥਨ ਕਰਦੇ ਹੋ ਪੰਜਾਬ ਬੰਦ ਦਾ?
ਸਭ ਦੇ ਨਾਲ ਹੀ ਹੈ ਜੀ ਬਸ।
ਨਹੀਂ, ਪੰਜਾਬ ਬੰਦ ਦਾ ਸਮਰਥਨ ਨਹੀਂ ਕਰਦੇ ਦਾ ਮਤਲਬ?
ਨਹੀਂ, ਸਭ ਦੇ ਨਾਲ ਹੀ ਆ, ਉਹਦੇ ਵਿੱਚ ਸਾਰਾ ਕੁਝ ਹੀ ਆ ਗਿਆ ਨਾ ਕਿ ਸਭ ਦੇ ਨਾਲ ਹੈ।
ਪਰ ਤੁਸੀਂ ਤਾਂ ਆਪਦੇ ਦੁਕਾਨਦਾਰਾਂ ਦੇ ਨਾਲ ਹੋ ਨਾ, ਉਹਨਾਂ ਨੇ ਮਾਰਕੀਟ ਖੋਲੀ ਆ, ਪੰਜਾਬ ਬੰਦ ਜਾਂ ਕਿਸਾਨਾਂ ਦੇ ਨਾਲ ਨਹੀਂ ਹੋ।
ਨਹੀਂ, ਇਹ ਤਾਂ ਨਹੀਂ ਗੱਲ ਹੈ ਨਾਲ ਨਹੀਂ ਹੈ, ਪਰ ਮਾਰਕੀਟ ਤਾਂ ਦੇਖਣੀ ਪੈਂਦੀ ਹੈ ਨਾ।
ਅੱਜ ਵੈਸੇ ਕਹਿੰਦੇ ਪੰਜਾਬ ਬੰਦ ਆ ਤੇ ਪਰ ਤੁਸੀਂ ਸ਼ਾਪਸ ਖੋਲੀਆਂ ਹੋਈਆਂ, ਤੁਹਾਡਾ ਆਪਣਾ ਪੱਖ ਹੋ ਸਕਦਾ ਹੈਗਾ।
ਨਹੀਂ ਨਹੀਂ ਸਰ, ਪੰਜਾਬ ਤਾਂ ਬੰਦ ਹੀ ਹੈ, ਪਰ ਨਾਲ ਨਾਲ ਦੁਕਾਨਾਂ ਦੇਖ ਕੇ ਬੰਦਾ ਖੋਲ੍ਹ ਲੈਂਦਾ, ਪਰ ਫਾਇਦਾ ਤਾਂ ਕੋਈ ਨਹੀਂ ਹੈ। ਅਸੀਂ ਆਪ ਦੁਕਾਨ ਬੰਦ ਕਰਨ ਲੱਗੇ ਹਾਂ। ਅਸੀਂ ਇਹਨਾਂ ਸਮਰਥਨ ਵਿੱਚ ਹੀ ਨਾਲ ਹੀ, ਅਸੀਂ ਵੀ ਭਰਾਵਾਂ ਦੇ ਨਾਲ ਹੀ ਹੈ।
ਤੁਸੀਂ ਸਮਰਥਨ ਕਰਦੇ ਹੋ, ਪਰ ਦੁਕਾਨਾਂ ਤਾਂ ਖੋਲੀਆਂ ਨੇ।
ਬਿਲਕੁਲ ਕਰਦੇ ਹਾਂ ਜੀ ਨਾਲ।
ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦਾ ਸੱਦਾ ਤੇ ਲਗਭਗ ਪੂਰੇ ਪੰਜਾਬ ਦੇ ਵਿੱਚ ਇਸ ਸੱਦੇ ਨੂੰ, ਇਸ ਪੰਜਾਬ ਬੰਦ ਨੂੰ ਵੱਡੇ ਪੱਧਰ ਤੇ ਹੁੰਗਾਰਾ ਮਿਲਣਾ ਸ਼ੁਰੂ ਹੋਇਆ ਸਵੇਰ ਤੋਂ। ਪਰ ਅਸੀਂ ਇਸ ਵਕਤ ਜਗਰਾਉਂ ਸ਼ਹਿਰ ਦੇ ਵਿੱਚ ਖੜੇ ਹਾਂ। ਜਗਰਾਉਂ ਦਾ ਬੱਸ ਸਟੈਂਡ ਜਿਹੜਾ ਹੈਗਾ ਇੱਧਰ ਸਾਹਮਣੇ ਨਾਲ ਹੈ ਬੱਸ ਸਟੈਂਡ, ਤੇ ਇੱਧਰ ਇਹ ਮੇਨ ਬਾਜ਼ਾਰ ਵਾਲਾ ਸ਼ੁਰੂ ਹੁੰਦਾ, ਇੱਧਰ ਕਚਹਿਰੀਆਂ ਨੇ ਵਿੱਚ ਵਿੱਚ। ਹਾਲਾਂਕਿ ਕੁਝ ਅਸੀਂ ਦੁਕਾਨਾਂ ਦੇਖ ਰਹੇ ਹਾਂ ਉਹ ਖੋਲੀਆਂ ਜਾ ਰਹੀਆਂ ਨੇ ਤੇ ਨਾਲ, ਪਰ ਕੁਝ ਮਾਰਕੀਟ ਬੰਦ ਵੀ ਹੈ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿਸ ਤਰ੍ਹਾਂ ਦਾ ਹੈ। ਬੇਸ਼ੱਕ ਕਿਉਂਕਿ ਅੱਜ ਪੰਜਾਬ ਬੰਦ ਹੈ, ਪਰ ਭਾਜੀ ਕੀ ਹਾਲ ਨੇ? ਠੀਕ ਠਾਕ ਹੋ?
ਠੀਕ ਹੈ ਜੀ।
ਅੱਜ ਪੰਜਾਬ ਬੰਦ ਦਾ ਸੱਦਾ, ਪਰ ਤੁਸੀਂ ਫਿਰ ਵੀ ਖੋਲੀ ਬੈਠੇ ਹੋਵੋਗੇ ਕਿ?
ਮਾਰਕੀਟ ਦੇ ਅਕੋਰਡਿੰਗ ਜੀ।
ਅੱਛਾ, ਕੀ ਮਾਰਕੀਟ ਵਾਲਿਆਂ ਨੇ ਕੋਈ ਬਣਾਇਆ ਨਹੀਂ ਵਿਚਾਰ ਬੰਦ ਕਰਨ ਦਾ?
ਹਾਂਜੀ। ਨਹੀਂ ਕਿਹਾ ਜੀ ਕੁਛ ਵੀ ਕਿਸੇ ਨੇ।
ਹਾਂ, ਹਾਲਾਂਕਿ ਵਿੱਚ ਅਸੀਂ ਬਹੁਤ ਦੇਖ ਰਹੇ ਹਾਂ, ਕੱਲ ਵੀ ਪਰਸੋਂ ਸਾਡੀ ਗੱਲ ਹੋਈ ਸੀ ਕੁਝ ਇੱਥੇ ਦੁਕਾਨਦਾਰਾਂ ਨਾਲ, ਉਹ ਕਹਿੰਦੇ ਸੀ ਵੀ ਅਸੀਂ ਸਮਰਥਨ ਕਰਾਂਗੇ, ਬੰਦ ਕਰਾਂਗੇ, ਪਰ ਚਲੋ ਉਹ ਆਪਦੀ ਸਭ ਦੀ ਮਰਜ਼ੀ ਹੁੰਦੀ ਆ।
ਹੂੰ ਹੂੰ ਸਾਰੇ ਮਾਰਕੀਟ ਵਾਲੇ ਹੀ ਖੁੱਲ੍ਹੇ ਆ ਜੀ, ਉਸ ਹਿਸਾਬ ਨਾਲ ਅਸੀਂ ਸ਼ਟਰ ਓਪਨ ਕਰਕੇ ਬੈਠ ਗਏ।
ਅੱਛਾ, ਜਿਹੜਾ ਅੱਜ ਇਹ ਪੰਜਾਬ ਬੰਦ ਕੀਤਾ, ਕਿਵੇਂ ਵੇਖਦੇ ਹੋ ਤੁਸੀਂ, ਸਹੀ ਆ ਪੰਜਾਬ ਬੰਦ ਦਾ ਸੱਦਾ ਜਾਂ ਨਹੀਂ?
ਨਹੀਂ, ਠੀਕ ਹੈ ਜੀ, ਹੈ ਨਹੀਂ ਆਪਾਂ ਕਹਿੰਦੇ, ਠੀਕ ਹੈ।
ਪਰ ਤੁਸੀਂ ਸਮਰਥਨ ਨਹੀਂ ਕਰਦੇ?
ਨਹੀਂ, ਸਮਰਥਨ ਕਰ ਰਹੇ ਹਾਂ ਜੀ। ਹੁਣ ਦੇਖੋ, ਸਾਰੀ ਮਾਰਕੀਟ ਨਹੀਂ ਕਰ ਰਹੀ, ਆਪਾਂ ਤਾਂ ਨਾਲ ਹੀ ਚੱਲਣ ਨੂੰ ਤਿਆਰ ਹਾਂ।
ਹਾਂ ਹਾਂ, ਸਮਰਥਨ ਤਾਂ ਤਾਂ ਹੁੰਦਾ ਨਾ ਜੇ ਮਤਲਬ ਤੁਸੀਂ ਬੰਦ ਕਰਦੇ।
ਮਾਰਕੀਟ ਨਹੀਂ ਨਾ ਕਰਦੇ ਜੀ ਨਾਲ, ਸਾਰੀ ਮਾਰਕੀਟ ਤੋਂ ਇੱਕ ਨਾਲ ਫੇਰ ਨਹੀਂ ਹੁੰਦਾ ਨਾ।
ਹੂੰ ਹੂੰ ਅੱਛਾ, ਕਿਉਂਕਿ
ਹਾਂਜੀ, ਸਾਰੀ ਮਾਰਕੀਟ ਹੈ ਉੱਧਰ ਦੇਖੋ, ਸਾਰੀਆਂ ਓਪਨ ਬਾਹਰ ਲਾਈ ਬੈਠੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬੈਠੇ ਰਹਿਣ ਦੇ।
ਜੀ ਤਾਂ ਵੀਰ ਜੀ ਹੋਰਾਂ ਦਾ ਕਹਿਣਾ ਕਿ ਅਸੀਂ ਸਾਰੀ ਮਾਰਕੀਟ ਦੇ ਨਾਲ ਆ, ਸਾਰੀ ਮਾਰਕੀਟ ਜਿਵੇਂ ਕਹੇਗੀ ਉਵੇਂ ਅਸੀਂ ਅੱਗੇ ਫੈਸਲਾ ਲਵਾਂਗੇ। ਬੇਸ਼ੱਕ ਉਹ ਕਹਿੰਦੇ ਪੰਜਾਬ ਬੰਦ ਸਹੀ ਆ, ਉਹਨਾਂ ਦਾ ਜੋ ਆਪਦਾ ਫੈਸਲਾ ਹੈ ਪੰਜਾਬ ਬੰਦ ਦਾ, ਪਰ ਜਦੋਂ ਮਾਰਕੀਟ ਸਾਰੀ ਖੋਲ੍ਹ ਰੱਖੀ ਹੈ ਤਾਂ ਅਸੀਂ ਵੀ ਇਸ ਨੂੰ ਦੁਕਾਨ ਨੂੰ ਖੋਲ੍ਹਣਾ ਠੀਕ ਸਮਝਿਆ। ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਬਹੁਤਾ ਕੋਈ ਇਸ ਨੂੰ ਹੁੰਗਾਰਾ ਨਹੀਂ ਦਿੱਤਾ ਗਿਆ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕਿਵੇਂ ਹੋ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਅੱਜ ਵੈਸੇ ਪੰਜਾਬ ਬੰਦ ਆ, ਤੁਸੀਂ ਖੋਲ੍ਹ ਰੱਖਿਆ ਹੋਟਲ?
ਹਾਂਜੀ ਹਾਂਜੀ। ਨਹੀਂ, ਅਸੀਂ ਵੀ ਬੰਦ ਹੀ ਕੀਤੀ ਹੋਈ ਹੈ ਸ਼ੋਪ ਜੀ, ਸਫਾਈ ਵਾਸਤੇ ਬੈਠੇ।
ਸਾਨੂੰ ਦੇਖ ਕੇ ਬੰਦ ਕੀਤੀ ਹੈ?
ਨਹੀਂ ਜੀ, ਨਹੀਂ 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 ਨਹੀਂ, ਉਧਰ
ਹਾਂ, ਮੈਂ ਦੇਖ ਰਿਹਾ ਸੀ ਇਹ ਤੋਂ ਪਹਿਲਾਂ ਸਾਰਾ ਕੁਝ ਓਪਨ ਸੀਗਾ, ਹੁਣ ਜਦੋਂ ਤੁਸੀਂ ਦੇਖਿਆ ਵੀ ਮੀਡੀਆ ਵਾਲੇ ਆਉਂਦੇ ਆ ਤਾਂ ਬੰਦ ਕਰਤਾ।
ਚਲੋ ਜੀ, ਕੋਈ ਗੱਲ ਨਹੀਂ, ਭਰਾਵਾਂ ਨਾਲ ਹੀ ਹੈ ਸਭ ਕੁਝ ਜੀ। ਹਾਂਜੀ।
ਚਲੋ, ਅਸੀਂ ਕੋਈ ਤੁਹਾਡਾ ਬੰਦ ਨਹੀਂ ਕਰਵਾਉਣ ਆਏ ਆ, ਅਸੀਂ ਤਾਂ ਜਸਟ ਤੁਹਾਡੇ ਨਾਲ ਨਾਰਮਲ ਗੱਲ ਕਰਨ ਆਏ ਹੈਗੇ।
ਨਹੀਂ ਨਹੀਂ ਨਹੀਂ,
ਸਾਡਾ ਕੋਈ ਪ੍ਰੈਸ਼ਰ ਵੀ ਨਹੀਂ ਹੈ ਤੁਹਾਡੇ ਉੱਤੇ, ਹੈਨਾ?
ਠੀਕ ਹੈ ਜੀ।
ਅਸੀਂ ਤਾਂ ਨਾਰਮਲ ਗੱਲ ਕਰਨ ਆਏ ਆ।
ਚਲੋ ਭਾਜੀ, ਇਹੀ ਬਹਾਨੇ ਨਾਲ ਸਫਾਈ ਹੋ ਜਾਂਦੀ ਹੈ, ਹੋਰ ਤਾਂ ਕੋਈ ਗੱਲ ਨਹੀਂ ਹੈ ਜੀ।
ਹਾਂ, ਕਿਉਂਕਿ ਅਸੀਂ ਉਧਰ ਇੱਕ ਸਾਥੀ ਨਾਲ ਗੱਲ ਕੀਤੀ, ਉਹ ਕਹਿੰਦਾ ਸਾਰੀ ਮਾਰਕੀਟ ਖੋਲੀ ਬੈਠੀ ਹੈ ਤਾਂ ਅਸੀਂ ਵੀ ਖੋਲ ਲਈਆਂ ਕਹਿੰਦਾ।
ਹਾਂਜੀ, ਬੈਠੇ ਹਾਂ ਜੀ। ਨਹੀਂ ਨਹੀਂ, ਆਪਾਂ ਉਹਨਾਂ ਨਾਲ ਕੰਪੈਲ ਨਹੀਂ ਕਰਦੇ ਜੀ, ਅਸੀਂ ਆਪਣਾ ਦੇਖਣਾ ਜੀ।
ਹੂੰ ਹੂੰ
ਸਰਕਾਰ ਦੇ ਨਾਲ ਆ ਜੀ, ਸਾਰਿਆਂ ਨਾਲ ਆ ਜੀ ਆਪਾਂ ਜੀ।
ਹੂੰ
ਠੀਕ ਹੈ ਜੀ।
ਤਾਂ ਜਿਹੜਾ ਅੱਜ ਬੰਦ ਆ, ਕਿਵੇਂ ਵੇਖਦੇ ਹੋ? ਬੰਦ ਸਹੀ ਬੰਦ ਕੀਤਾ ਜਾਂ ਗਲਤ ਆ?
ਸਹੀ ਵੀ ਹੈ ਭਾਜੀ, ਬਿਲਕੁਲ ਸਹੀ ਵੀ ਹੋਣਾ ਚਾਹੀਦਾ, ਸਾਰਿਆਂ ਨਾਲ ਖੜ੍ਹਨਾ ਚਾਹੀਦਾ ਜੀ।
ਹਾਂ, ਹੂੰ
ਹਾਂਜੀ ਹਾਂ। ਬਾਕੀ ਦੇਖੋ ਆਮ ਪਬਲਿਕ ਕੀ ਕਰ ਰਹੀ ਹੈ ਜੀ, ਕੀ ਬਣੂਗਾ ਦੇਖੋ।
ਆਮ ਪਬਲਿਕ ਤਾਂ ਬੰਦ ਕਰ ਰਹੀ ਹੈਗੀ,
ਅਸੀਂ ਵੀ ਨਾਲ ਹੀ ਖੜ੍ਹੇ ਹਾਂ ਜੀ ਉਹਨਾਂ ਨਾਲ ਜੀ।
ਹੱਸ ਕੇ ਜੇ ਕਹਿੰਦੇ ਹੋ ਤਾਂ। ਚਲੋ, ਸਭ ਦੀਆਂ ਆਪੋ ਆਪਣੀਆਂ ਮਜਬੂਰੀਆਂ ਹੁੰਦੀਆਂ ਨੇ, ਸਭ ਦੀ ਆਪੋ ਆਪਣੀ ਰਾਏ ਹੈ, ਕਿਸੇ ਨੂੰ ਜ਼ਬਰਦਸਤੀ ਨਹੀਂ ਕਿਹਾ ਜਾ ਸਕਦਾ। ਪਰ ਬੰਦ ਨੂੰ ਜਿਹੜਾ ਹੈਗਾ ਲਗਭਗ ਉਸ ਤਰੀਕੇ ਦਾ ਹੁੰਗਾਰਾ ਹੈ, ਸਾਰਾ ਵੱਡੇ ਪੱਧਰ ਤੇ ਹੁੰਗਾਰਾ ਹੈ। ਬਹੁਤ ਸਾਰੀਆਂ ਦੁਕਾਨਾਂ ਉਹਨਾਂ ਨੇ ਕਿਹਾ ਮਾਰਕੀਟ ਦੇ ਵਿੱਚ ਇਧਰ ਖੋਲੀਆਂ ਵੀ ਨੇ, ਪਰ ਜ਼ਿਆਦਾਤਰ ਜਿਹੜੇ ਹੈਗੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਵੀ ਕੀਤੀਆਂ ਨੇ, ਕਈਆਂ ਨੇ ਖੋਲ੍ਹੀਆਂ ਵੀ ਹੈ, ਪਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਅੱਜ ਕਹਿੰਦੇ ਪੰਜਾਬ ਬੰਦ ਆ, ਤੁਹਾਡਾ ਕੀ ਵਿਚਾਰ ਆ ਜੀ ਇਹਦੇ ਬਾਰੇ?
ਹਾਂਜੀ, ਵਿਚਾਰ ਮਾਰਕੀਟ ਦੇ ਨਾਲ ਹੀ ਹੈ ਜੀ, ਜਿਸ ਤਰ੍ਹਾਂ ਸਾਰੀ ਮਾਰਕੀਟ ਬੈਠੀ ਹੈ ਉਸ ਤਰ੍ਹਾਂ ਅਸੀਂ ਬੈਠੇ ਹਾਂ।
ਹਾਂ, ਮਤਲਬ ਮਾਰਕੀਟ ਅੱਧੀ ਕੁ ਬੰਦ ਆ, ਅੱਧੀ ਕੁ ਖੁੱਲੀ ਆ, ਤੁਸੀਂ ਕੀ ਮੰਨਦੇ ਹੋ ਵੀ ਬੰਦ ਕਰਨਾ ਚਾਹੀਦਾ ਸੀ ਅੱਜ?
ਅਸੀਂ ਆਪਣੀ ਮਾਰਕੀਟ ਦੇਖਦੇ ਹਾਂ, ਜੇ ਸਾਡੀ ਮਾਰਕੀਟ 'ਚ ਬੈਠੇ ਆ ਸਾਰੇ ਤਾਂ ਅਸੀਂ ਬੈਠੇ ਹਾਂ, ਜੇ ਨਾ ਖੁੱਲ੍ਹਦੀ ਤਾਂ ਨਾ ਖੋਲ੍ਹਦੇ।
ਹੂੰ ਹੂੰ ਕੋਈ ਪੰਜਾਬ ਬੰਦ ਦਾ ਕਿਉਂਕਿ 2-3 ਦਿਨਾਂ ਤੋਂ ਚੱਲ ਰਿਹਾ ਸੀ ਇਹ ਮੀਡੀਆ, ਸੋਸ਼ਲ ਮੀਡੀਆ ਦੇ ਵਿੱਚ, ਉਸ ਤੋਂ ਪਹਿਲਾਂ ਕੋਈ ਤੁਹਾਡੀ ਆਪਣੀ ਮਾਰਕੀਟ ਦੀ ਜਿਹੜੀ ਜਿੰਨੀ ਵੀ ਕਮੇਟੀ ਹੈ ਉਹਨਾਂ ਦੀ ਮੀਟਿੰਗ ਹੋਈ ਹੋਣੀ ਹੈ ਜਾਂ ਗੱਲਬਾਤ ਹੋਈ ਹੋਣੀ ਆ ਵੀ ਕਿਵੇਂ ਕਰੀਏ ਆਪਾਂ?
ਨਹੀਂ ਹੋਈ ਨਹੀਂ ਜੀ, ਕੋਈ ਮੀਟਿੰਗ ਨਹੀਂ ਹੋਈ।
ਹੂੰ ਅੱਛਾ, ਪੰਜਾਬ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ, ਕਿਵੇਂ ਵੇਖਦੇ ਹੋ, ਸਹੀ ਆ ਸੱਦਾ ਜਾਂ ਗਲਤ ਆ?
ਠੀਕ ਹੈ ਜੀ, ਆਪਣੇ ਲੈਵਲ ਤੇ ਸਭ ਕੁਝ ਠੀਕ ਹੈ, ਜਿਵੇਂ ਕਿਸੇ ਨੂੰ ਠੀਕ ਲੱਗਦਾ ਉੱਦਾਂ ਹੀ ਨਾਲ ਹੀ ਆਪਾਂ ਸਭ ਦੇ।
ਤੁਸੀਂ ਸਮਰਥਨ ਕਰਦੇ ਹੋ ਪੰਜਾਬ ਬੰਦ ਦਾ?
ਸਭ ਦੇ ਨਾਲ ਹੀ ਹੈ ਜੀ ਬਸ।
ਨਹੀਂ, ਪੰਜਾਬ ਬੰਦ ਦਾ ਸਮਰਥਨ ਨਹੀਂ ਕਰਦੇ ਦਾ ਮਤਲਬ?
ਨਹੀਂ, ਸਭ ਦੇ ਨਾਲ ਹੀ ਆ, ਉਹਦੇ ਵਿੱਚ ਸਾਰਾ ਕੁਝ ਹੀ ਆ ਗਿਆ ਨਾ ਕਿ ਸਭ ਦੇ ਨਾਲ ਹੈ।
ਪਰ ਤੁਸੀਂ ਤਾਂ ਆਪਦੇ ਦੁਕਾਨਦਾਰਾਂ ਦੇ ਨਾਲ ਹੋ ਨਾ, ਉਹਨਾਂ ਨੇ ਮਾਰਕੀਟ ਖੋਲੀ ਆ, ਪੰਜਾਬ ਬੰਦ ਜਾਂ ਕਿਸਾਨਾਂ ਦੇ ਨਾਲ ਨਹੀਂ ਹੋ?
ਨਹੀਂ, ਇਹ ਤਾਂ ਨਹੀਂ ਗੱਲ ਹੈ ਨਾਲ ਨਹੀਂ ਹੈ, ਪਰ ਮਾਰਕੀਟ ਤਾਂ ਦੇਖਣੀ ਪੈਂਦੀ ਹੈ ਨਾ। ਆਪਾਂ ਇਕੱਲੇ ਬੰਦ ਕਰ ਦਈਏ, ਮਾਰਕੀਟ ਖੁੱਲੀ ਹੋਵੇ, ਉਹ ਵੀ ਪੋਸੀਬਲ ਨਹੀਂ ਨਾ। ਮਾਰਕੀਟ ਦੇ ਨਾਲ ਹੀ ਚੱਲਣਾ ਪੈਂਦਾ।
ਤਾਂ ਮਾਰਕੀਟ ਦੇ ਨਾਲ ਕਹਿੰਦੇ ਅਸੀਂ ਚੱਲਣਾ ਹੈ, ਇਹ ਇੱਥੋਂ ਦੇ ਦੁਕਾਨਦਾਰਾਂ ਦਾ ਆਪਣਾ ਵਿਊ ਪੁਆਇੰਟ ਹੈ। ਤਾਂ ਮਾਰਕੀਟ ਇਹਨਾਂ ਨੇ ਚਲੋ ਆਪਣਾ ਨਜ਼ਰੀਆ ਹੈ, ਕਿਉਂ ਖੋਲ੍ਹਿਆ ਹੈ ਦੁਕਾਨ, ਸ਼ਾਪਸ। ਇੱਧਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕੀ ਹਾਲ ਨੇ? ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਬਾਈ, ਤੁਸੀਂ ਸੁਣਾਓ, ਠੀਕ ਠਾਕ?
ਤੇ ਅੱਜ ਵੈਸੇ ਕਹਿੰਦੇ ਪੰਜਾਬ ਬੰਦ ਆ ਤੇ ਪਰ ਤੁਸੀਂ ਸ਼ਾਪਸ ਖੋਲੀਆਂ ਹੋਈਆਂ, ਤੁਹਾਡਾ ਆਪਣਾ ਪੱਖ ਹੋ ਸਕਦਾ ਹੈਗਾ।
ਨਹੀਂ ਨਹੀਂ ਸਰ, ਪੰਜਾਬ ਦਾ ਬੰਦ ਹੀ ਹੈ, ਪਰ ਨਾਲ ਨਾਲ ਦੁਕਾਨਾਂ ਦੇਖ ਕੇ ਬੰਦਾ ਖੋਲ੍ਹ ਲੈਂਦਾ, ਪਰ ਫਾਇਦਾ ਤਾਂ ਕੋਈ ਨਹੀਂ ਹੈ। ਅਸੀਂ ਆਪ ਦੁਕਾਨ ਬੰਦ ਕਰਨ ਲੱਗੇ ਹਾਂ। ਅਸੀਂ ਇਹਨਾਂ ਸਮਰਥਨ ਵਿੱਚ ਹੀ ਨਾਲ ਹੀ ਅਸੀਂ ਵੀ ਭਰਾਵਾਂ ਦੇ ਨਾਲ ਹੀ ਹੈ।
ਕਿਉਂਕਿ ਮੈਂ ਇੱਧਰ ਲਾਸਟ ਪਿਛਲੀ ਦੁਕਾਨ ਤੇ ਗੱਲ ਕਰ ਰਿਹਾ ਸੀ, ਉਹ ਕਹਿੰਦੇ ਜੀ ਅਸੀਂ ਸਾਰੀ ਮਾਰਕੀਟ ਦੇ ਨਾਲ ਆ, ਜਿਵੇਂ ਉਹਨਾਂ ਨੇ ਖੋਲ੍ਹਣੀਆਂ ਅਸੀਂ ਵੀ ਖੋਲ੍ਹਣੀਆਂ, ਹਾਲਾਂਕਿ ਕੁਝ ਮਾਰਕੀਟ ਵਿੱਚ ਖੁੱਲੀ ਵੀ ਹੈ।
ਨਹੀਂ, ਮਾਰਕੀਟ ਬਾਜ਼ਾਰ ਵੀ ਕੁਛ ਮਾਰਕੀਟ ਖੁੱਲ੍ਹੀਆਂ ਨੇ ਇੱਥੇ, ਪਰ ਦੁਕਾਨਾਂ ਜਿਵੇਂ ਖੁੱਲੀ ਵੀ ਆ ਪਰ ਬੰਦ ਹੀ ਹੈ ਇੱਕ ਤਰ੍ਹਾਂ ਦੀ। ਇਹ ਦੁਕਾਨਾਂ ਖੁੱਲ੍ਹੀਆਂ ਨਹੀਂ ਕਹਿ ਸਕਦੇ। ਤੇ ਮੈਂ ਉਹਨਾਂ ਨੂੰ ਸੁਨੇਹਾ ਭੇਜਿਆ ਪਰੇ ਦੁਕਾਨਾਂ ਵੀ, ਦੁਕਾਨਾਂ ਬੰਦ ਕਰੋ, ਆਪਾਂ ਨਾਲ ਪਰ ਭਰਾ ਸਾਰਾ ਕੰਮ ਭਰਾਵਾਂ ਨਾਲ ਹੀ, ਆਪਣੇ ਨਾਲ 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 ਹੀ ਆਪਾਂ ਇਹਨਾਂ ਦੇ।
ਅੱਛਾ, ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਸਹੀ ਆ ਜਾਂ ਗਲਤ ਆ ਇਹ ਸੱਦਾ?
ਇਸ ਬਾਰੇ ਜੀ ਜ਼ਿਆਦਾ ਕੁਝ ਕਿਹਾ ਨਹੀਂ ਜਾ ਸਕਦਾ। ਵੈਸੇ ਤਾਂ ਜੇ ਉਹਨਾਂ ਨੇ ਕਿਹਾ ਵਾ ਸਹੀ ਤਾਂ ਫਿਰ ਸਹੀ ਹੀ ਹੈ, ਗਲਤ ਆਪਾਂ ਕਹਿ ਨਹੀਂ ਸਕਦੇ। ਠੀਕ ਹੈ ਜੋ ਉਹਨਾਂ ਨੇ ਕਿਹਾ।
ਤੁਸੀਂ ਸਮਰਥਨ ਕਰਦੇ ਹੋ?
ਬਿਲਕੁਲ ਕਰਦੇ ਹਾਂ ਨਾਲ।
ਪਰ ਦੁਕਾਨਾਂ ਤਾਂ ਖੁੱਲ੍ਹੀਆਂ ਨੇ ਮਾਰਕੀਟ।
ਦੁਕਾਨਾਂ ਅਸੀਂ ਮੈਂ ਪਹਿਲੇ ਦੱਸ ਚੁੱਕਿਆ ਵੀ ਦੁਕਾਨਾਂ ਸਾਰੇ ਦੇਖੋ ਖੁੱਲ੍ਹ ਰਹੀਆਂ ਨੇ, ਪਰ ਮੈਨੂੰ ਸੁਨੇਹਾ ਭੇਜਿਆ ਦੁਕਾਨਾਂ ਬੰਦ ਕਰੋ, ਮੈਂ ਖੁਦ ਵੀ ਬੰਦ ਕਰਨ ਲੱਗਿਆ। ਸਾਰਾ ਸਮਾਨ ਅੰਦਰ ਕੀਤਾ ਤਾਂ ਮੇਰਾ ਆਪਣਾ ਕੁਛ ਨਹੀਂ ਬਾਹਰ ਲੱਗਿਆ ਮੇਰਾ। ਆਹ ਸਾਰਾ ਕੰਮ ਕਰਾ ਕੇ ਮੈਂ ਦੁਕਾਨ ਬੰਦ ਕਰਨ ਲੱਗਿਆ, ਆਪਾਂ ਆਪਦੇ ਚੱਲੇ ਹਾਂ।
ਤਾਂ ਸਭ ਦਾ ਆਪੋ ਆਪਣਾ ਪੱਖ ਹੈ, ਕੋਈ ਇਸ ਨੂੰ ਸਹੀ ਸਮਝਦੇ ਨੇ, ਕੋਈ ਕਹਿੰਦੇ ਅਸੀਂ ਸਮਰਥਨ ਕਰਦੇ ਹਾਂ। ਚਲੋ ਦੁਕਾਨ ਖੋਲ੍ਹਣੀ ਨਾ ਖੋਲ੍ਹਣੀ ਸਾਡਾ ਫਰਜ਼ ਹੈ, ਅਸੀਂ ਸਾਹਮਣੇ ਵਾਲੇ ਦਾ ਵਿਊ ਜਾਣਨਾ ਹੈ। ਤਾਂ ਇੱਧਰ ਤੁਸੀਂ ਵੇਖ ਸਕਦੇ ਹੋ, ਹਾਲਾਂਕਿ ਕਰਿਆਨੇ ਦੀਆਂ ਦੁਕਾਨਾਂ ਨੇ, ਵੱਡੇ ਦੁਕਾਨਦਾਰ ਨੇ ਇਹ ਆਪਣੀਆਂ ਦੁਕਾਨਾਂ ਬੰਦ ਕੀਤੀਆਂ, ਪਰ ਸਾਹਮਣੇ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਫਲਾਂ ਫਰੂਟਾਂ ਵਾਲੀਆਂ ਇੱਥੇ ਰੇਹੜੀਆਂ ਨੇ, ਇਹ ਜਿਹੜੇ ਹੈਗੇ ਨੇ ਇਹਨਾਂ ਨੇ ਆਪਣੀਆਂ ਬੰਦ ਕੀਤੀਆਂ ਹੋਈਆਂ ਨੇ।